ਪਦਮ ਅਲੋ, ਇਹ ਪਦਮਾਸਣ ਵੀ ਕਰਦੇ ਨੇ, ਪਰ ਇਹਨਾਂ ਨੂੰ ਪਿੱਛੇ ਪਿਆ ਲੋਟਾ ਜਾਂ ਕੋਈ ਵੀ ਹੋਰ ਸਮਾਨ ਉਹ ਤਾਂ ਪਿਆ ਨਜ਼ਰ ਨਹੀਂ ਆਉਂਦਾ। ਜਿਹੜੇ ਸਾਡੇ ਵਾਲੇ ਵੀ ਤਰਲੋਕੀ ਦਿਸਦੀ ਹੈ, ਬ੍ਰਹਮ ਗਿਆਨ ਹੋ ਗਿਆ, ਦਸਵਾਂ ਦਵਾਰ ਖੁੱਲ ਗਿਆ, ਤੀਜਾ ਨੇਤਰ ਖੁੱਲ ਗਿਆ, ਇੰਨਾ ਬਕੜਵਾ ਕਰਕੇ ਲੋਕਾਂ ਨੂੰ ਮੂਰਖ ਬਣਾਉਂਦੇ ਨੇ। ਕਦੇ ਇਹਨਾਂ ਦੇ ਨਾਲ ਇਹੋ ਜਿਹਾ ਕੰਮ ਕਰਕੇ ਵੇਖ ਲੈਣਾ, ਉਹਦੀ ਕੋਈ ਚੀਜ਼ ਚੁੱਕ ਕੇ ਲੁਕੋ ਲੈਣਾ ਤੇ ਬਾਅਦ ਚ ਕਹਿ ਦੇਣਾ ਤੂੰ ਤਾਂ ਬ੍ਰਹਮ ਗਿਆਨੀ ਆ, ਲੱਭ ਕੇ ਵਿਖਾ ਕਿੱਥੇ ਪਈ ਹੈ। ਤੇ ਜੇ ਇਹ ਬ੍ਰਹਮ ਗਿਆਨੀ ਜਿਨ੍ਹਾਂ ਨੂੰ ਤਰਲੋਕੀ ਦਿਸਦੀ ਹੈ, ਇਹ ਤਾਂ ਪੁਲਿਸ ਦੇ ਵਿੱਚ ਵੀ ਖੁਫੀਆ ਵਿਭਾਗਾਂ ਦੇ ਵਿੱਚ ਇਹਨਾਂ ਨੂੰ ਵੱਡੀਆਂ ਨੌਕਰੀਆਂ ਮਿਲ ਸਕਦੀਆਂ ਨੇ, ਜੇ ਸੱਚਮੁੱਚ ਯੋਗਤਾ ਹੋਵੇ ਤਾਂ। ਪੁਲਿਸ ਨੂੰ ਇੰਨਾ ਔਖੇ ਹੋ ਕੇ ਚੋਰ, ਠੱਗ, ਡਾਕੂ, ਕਾਤਲ ਲੱਭਣ ਦਾ ਫਿਰ ਜ਼ੋਰ ਨਾ ਲਾਣਾ ਪਵੇ, ਲੋੜ ਨਾ ਪਵੇ, ਇਹਨਾਂ ਦੇ ਰਾਹੀਂ ਆਰਾਮ ਨਾਲ ਹੀ ਚੋਰ ਡਾਕੂ ਲੱਭੇ ਜਾਣ। ਤੇ ਫਿਰ ਤਾਂ ਇਹਨਾਂ ਤੋਂ ਡਰਦੇ ਮਾਰੇ ਕੋਈ ਮਾੜਾ ਕੰਮ ਕਰੇ ਹੀ ਨਾ, ਪਰ ਇਹੋ ਜਿਹਾ ਕੁਝ ਵੀ ਨਹੀਂ ਹੁੰਦਾ।